ਸਭ ਦਾ ਸਾਡੇ YouTube channel ਵਿੱਚ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਕਹਾਣੀ ਦਾ ਭਾਗ ਤੀਜਾ। ਚਾਨੂਰ ਜੀ ਦੀ ਮਹਿਲ ਵਿੱਚ ਬਹੁਤ ਜ਼ਿਆਦਾ ਬੱਲੇ ਬੱਲੇ ਹੋਣ ਲੱਗੀ। ਇਸ ਗੱਲ ਤੋਂ ਉਹਨਾਂ ਦੇ ਭਰਾ ਬਹੁਤ ਜਲਦੇ ਸੀ। ਕੁਝ ਸਮਾਂ ਇਸ ਤਰ੍ਹਾਂ ਹੀ ਲੰਘ ਗਿਆ। ਹੁਣ ਉਹਨਾਂ ਦੇ ਭਰਾ ਉਹਨਾਂ ਤੋਂ ਹੋਰ ਜ਼ਿਆਦਾ ਜਲਣ ਲੱਗੇ ਅਤੇ ਸੋਚਦੇ ਕਿ ਚਾਨੂਰ ਨੇ ਸਾਨੂੰ ਮਾਰ ਕੇ ਆਪ ਰਾਜ ਮਹਿਲ ਉੱਤੇ ਕਬਜ਼ਾ ਕਰ ਲੈਣਾ ਹੈ। ਜੇ ਅਸੀਂ ਕੁਝ ਇਹੋ ਜਿਹਾ ਕਰੀਏ ਜਿਸ ਨਾਲ ਚਾਨੂਰ ਨੂੰ ਘਰੋਂ ਬਾਹਰ ਕੱਢ ਦਈਏ। ਇੱਕ ਦਿਨ ਤਿੰਨੇ ਭਰਾਵਾਂ ਨੇ ਰਲ ਕੇ ਇੱਕ ਯੋਜਨਾ ਬਣਾਈ ਅਤੇ ਯੋਜਨਾ ਦੇ ਤਹਿਤ ਚਾਨੂਰ ਦੇ ਤਿੰਨੇ ਭਰਾ ਜੰਗਲ ਜਾਣ ਲਈ ਤਿਆਰ ਹੋਣ ਲੱਗੇ। ਜਦੋਂ ਚਾਨੂਰ ਆਪਣੇ ਭਰਾਵਾਂ ਕੋਲ ਆਏ ਤਾਂ ਚਾਨੂਰ ਨੇ ਕਿਹਾ ਕਿ ਵੱਡੇ ਭਰਾ ਜੀ, ਤੁਸੀਂ ਕਿੱਥੇ ਨੂੰ ਚੱਲੇ ਹੋ? ਤਾਂ ਉਹਨਾਂ ਦਾ ਵੱਡਾ ਭਰਾ ਕਹਿਣ ਲੱਗਾ ਕਿ ਅਸੀਂ ਜੰਗਲ ਵਿੱਚ ਘੁੰਮਣ ਲਈ ਚੱਲੇ ਹਾਂ। ਤਾਂ ਚਾਨੂਰ ਮਹਾਰਾਜ ਜੀ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਜਾ ਸਕਦਾ ਹਾਂ? ਤਾਂ ਵੱਡੇ ਭਰਾ ਨੇ ਕਿਹਾ ਕਿ ਤੂੰ ਸਾਡੇ ਨਾਲ ਚੱਲ ਸਕਦਾ ਹੈ। ਤਾਂ ਚਾਨੂਰ ਮਹਾਰਾਜ ਵੀ ਉਹਨਾਂ ਨਾਲ ਜੰਗਲ ਵਿੱਚ ਤੁਰ ਪਏ। ਰਸਤੇ ਵਿੱਚ ਇੱਕ ਮ੍ਰਿਤ ਹਾਥਣੀ ਪਈ ਹੋਈ ਸੀ। ਜਦੋਂ ਚਾਨੂਰ ਜੀ ਦੇ ਵੱਡੇ ਭਰਾ ਨੇ ਉਸ ਮ੍ਰਿਤ ਪਈ ਹਾਥਣੀ ਨੂੰ ਦੇਖਿਆ ਅਤੇ ਉਹਨਾਂ ਨੂੰ ਆਪਣੀ ਯੋਜਨਾ ਸਫਲ ਹੁੰਦੀ ਦਿਸਣ ਲੱਗ ਪਈ। ਚਾਨੂਰ ਜੀ ਦਾ ਵੱਡਾ ਭਰਾ ਕਹਿਣ ਲੱਗਾ ਕਿ ਹੁਣ ਸਾਨੂੰ ਵਾਪਸ ਮਹਿਲਾਂ ਵਿੱਚ ਜਾਣਾ ਪਵੇਗਾ, ਕਿਉਂਕਿ ਇਹ ਮ੍ਰਿਤਕ ਹਾਥਣੀ ਨੇ ਸਾਰਾ ਰਾਹ ਰੋਕਿਆ ਹੋਇਆ ਹੈ। ਇਸ ਦੁਨੀਆ ਵਿੱਚ ਕੋਈ ਇਹੋ ਜਿਹਾ ਸੂਰਮਾ ਨਹੀਂ ਹੈ ਜੋ ਇਸ ਮ੍ਰਿਤ ਹਾਥਣੀ ਨੂੰ ਪਰੇ ਕਰ ਸਕੇ। ਤਾਂ ਚਾਨੂਰ ਜੀ ਨੇ ਆਪਣੇ ਮਨ ਵਿੱਚ ਸੋਚਿਆ ਕਿ ਸ਼ਾਇਦ ਮੇਰੇ ਭਰਾ ਮੇਰੀ ਪ੍ਰੀਖਿਆ ਲੈ ਰਹੇ ਹਨ। ਤਾਂ ਚਾਨੂਰ ਜੀ ਨੇ ਆਪਣੀ ਤਲਵਾਰ ਥੱਲੇ ਰੱਖੀ ਅਤੇ ਆਪਣੇ ਖੱਬੇ ਹੱਥ ਨਾਲ ਹਾਥਣੀ ਦੀ ਪੂਛ ਨੂੰ ਫੜ ਕੇ ਉਸ ਨੂੰ ਆਸਮਾਨ ਵਿੱਚ ਸੁੱਟ ਦਿੱਤਾ।
ਵੱਡੇ ਭਰਾ ਚਾਨੂਰ ਦੀ ਤਾਕਤ ਨੂੰ ਦੇਖ ਕੇ ਹੈਰਾਨ ਰਹਿ ਗਏ। ਵੱਡਾ ਭਰਾ ਜੋ ਸੀ, ਉਹ ਚਲਾਕੀ ਨਾਲ ਕਹਿਣ ਲੱਗਾ ਕਿ ਚਾਨੂਰ, ਇਹ ਤੂੰ ਕੀ ਕੀਤਾ? ਮਰੇ ਹੋਏ ਜਾਨਵਰਾਂ ਨੂੰ ਚੱਕਣਾ ਸਾਡਾ ਕੰਮ ਨਹੀਂ ਹੈ। ਨੀਚ ਜਾਤੀ ਦਾ ਹੋਇਆ। ਬਾਬਾ ਚਾਨੂਰ ਬੋਲੇ ਕਿ ਬੜੇ ਭਰਾ, ਤੁਸੀਂ ਹੀ ਕਿਹਾ ਕਿ ਇਸ ਦੁਨੀਆ ਵਿੱਚ ਕੋਈ ਇਹੋ ਜਿਹਾ ਸੂਰਬੀਰ ਹੈ ਜੋ ਇਸ ਹਥਣੀ ਨੂੰ ਉਠਾ ਕੇ ਆਸਮਾਨ ਵਿੱਚ ਸੁੱਟ ਸਕੇ। ਤਾਂ ਵੱਡੇ ਭਰਾ ਨੇ ਚਲਾਕੀ ਨਾਲ ਕਹਿ ਦਿੱਤਾ ਕਿ ਮੈਂ ਤੁਹਾਨੂੰ ਇਸ ਤਰ੍ਹਾਂ ਕਰਨ ਲਈ ਨਹੀਂ ਕਿਹਾ। ਅਤੇ ਵੱਡੇ ਭਰਾ ਕਹਿਣ ਲੱਗੇ ਕਿ ਤੁਸੀਂ ਬਹੁਤ ਮਾੜਾ ਕੰਮ ਕੀਤਾ ਹੈ, ਕਿਉਂਕਿ ਮਰੇ ਹੋਏ ਪਸ਼ੂਆਂ ਨੂੰ ਹੱਥ ਲਾਉਣਾ ਸਾਡਾ ਕੰਮ ਨਹੀਂ ਹੈ। ਤਾਂ ਚਾਨੂਰ ਮਹਾਰਾਜ ਜੀ ਨੂੰ ਗੁੱਸਾ ਆ ਗਿਆ ਕਿ ਤੁਸੀਂ ਮੇਰੇ ਨਾਲ ਫਰਕ ਕਰ ਰਹੇ ਹੋ। ਤਾਂ ਚਾਨੂਰ ਮਹਾਰਾਜ ਜੀ ਨੇ ਕਿਹਾ ਕਿ ਮੈਂ ਅੱਜ ਤੋਂ ਤੁਹਾਡਾ ਰਾਜ ਭਾਗ ਤਿਆਗ ਕਰਦਾ ਹਾਂ ਅਤੇ ਚਾਨੂਰ ਮਹਾਰਾਜ ਜੀ ਮਹਿਲ ਨੂੰ ਛੱਡ ਕੇ ਜੰਗਲਾਂ ਵਿੱਚ ਚਲੇ। ਜੰਗਲਾਂ ਵਿੱਚ ਬਾਬਾ ਜੀ ਦੀ ਮੁਲਾਕਾਤ ਮਾਤਾ ਲੂਣਾ ਜੀ ਨਾਲ ਹੋਈ। ਮਾਤਾ ਲੂਣਾ ਨੇ ਚਾਨੂਰ ਜੀ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਸ਼ਾਦੀ ਕਰਨਾ ਚਾਹੁੰਦੀ ਹਾਂ। ਤਾਂ ਚਾਨੂਰ ਮਹਾਰਾਜ ਜੀ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਸ਼ਾਦੀ ਨਹੀਂ ਕਰ ਸਕਦਾ। ਮਾਤਾ ਲੂਣਾ ਜੀ ਨੇ ਕਿਹਾ, ਕਿਉਂ ਤੁਸੀਂ ਮੇਰੇ ਨਾਲ ਸ਼ਾਦੀ ਨਹੀਂ ਕਰ ਸਕਦੇ? ਚਾਨੂਰ ਮਹਾਰਾਜ ਜੀ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਸ਼ਾਦੀ ਇਸ ਲਈ ਨਹੀਂ ਕਰ ਸਕਦਾ ਕਿਉਂਕਿ ਇਸ ਨਾਲ ਮੇਰੀ ਭਗਤੀ ਵਿੱਚ ਰੁਕਾਵਟ ਪਵੇਗੀ। ਤਾਂ ਮਾਤਾ ਲੂਣਾ ਨੇ ਕਿਹਾ ਕਿ ਮੈਂ ਕਦੀ ਵੀ ਤੁਹਾਡੀ ਭਗਤੀ ਵਿੱਚ ਨਹੀਂ ਆਵਾਂਗੀ ਅਤੇ ਇਸ ਤਰ੍ਹਾਂ ਚਾਨੂਰ ਮਹਾਰਾਜ ਜੀ ਅਤੇ ਲੂਣਾ ਮਹਾਰਾਣੀ ਜੀ ਦੀ ਸ਼ਾਦੀ ਹੋ ਗਈ। ਉਸ ਤੋਂ ਬਾਅਦ ਬਾਬਾ ਚਾਨੂਰ ਜੀ ਜੰਗਲਾਂ ਵਿੱਚ ਤਪੱਸਿਆ ਕਰਨ ਲੱਗੇ। ਇੱਕ ਦਿਨ ਬਾਬਾ ਚਾਨੂਰ ਜੀ ਬੈਠੇ ਤਪੱਸਿਆ ਕਰ ਰਹੇ ਸੀ। ਉਧਰ 'ਚ ਰਾਜੇ ਕੰਸ ਦਾ ਇੱਕ ਗੁਪਤਚਰ ਲੰਘ ਰਿਹਾ ਸੀ। ਉਸਨੇ ਬਾਬਾ ਚਾਨੂਰ ਜੀ ਨੂੰ ਦੇਖਿਆ ਅਤੇ ਚਾਨੂਰ ਮਹਾਰਾਜ ਜੀ ਕੋਲ ਆ ਗਿਆ ਅਤੇ ਗੁਪਤਚਰ ਨੇ ਬਹੁਤ ਸਾਰੀਆਂ ਸ਼ਕਤੀਆਂ ਬਾਬਾ ਜੀ ਤੇ ਚਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਗੁਪਤਚਰ ਦੀ ਕੋਈ ਵੀ ਸ਼ਕਤੀ ਬਾਬਾ ਜੀ ਤੇ ਅਸਰ ਨਾ ਕਰੀ। ਜਦੋਂ ਬਾਬਾ ਚਾਨੂਰ ਜੀ ਨੇ ਉਸ ਗੁਪਤਚਰ ਵੱਲ ਆਪਣੀ ਨਿਗਾਹ ਕੀਤੀ ਤਾਂ ਉਸ ਗੁਪਤਚਰ ਤੋਂ ਬਾਬਾ ਜੀ ਦੀ ਸ਼ਕਤੀ ਨਾ ਸਹੀ ਗਈ ਤਾਂ ਉਹ ਗੁਪਤਚਰ ਉੱਥੋਂ ਭੱਜ ਗਿਆ ਅਤੇ ਉਸ ਗੁਪਤਚਰ ਨੇ ਮਹਾਰਾਜੇ ਕੰਸ ਨੂੰ ਦੱਸਿਆ ਕਿ ਜੰਗਲਾਂ ਵਿੱਚ ਇੱਕ ਬਹੁਤ ਸ਼ਕਤੀਸ਼ਾਲੀ ਸੂਰਵੀਰ ਯੋਧਾ ਹੈ ਜੋ ਭਗਤੀ ਕਰ ਰਿਹਾ ਹੈ। ਤੁਹਾਨੂੰ ਉਸ ਸੂਰਵੀਰ ਦੀ ਸ਼ਕਤੀ ਦੀ ਇੱਕ ਸਮੇਂ ਲੋੜ ਪੈ ਸਕਦੀ ਹੈ। ਰਾਜਾ ਕੰਸ ਬੋਲਿਆ ਕਿ ਮੈਂ ਇੰਨਾ ਜ਼ਿਆਦਾ ਸੂਰਵੀਰ ਹਾਂ, ਮੇਰੇ ਕੋਲੋਂ ਦੇਵਤੇ ਵੀ ਡਰਦੇ ਹਨ। ਮੇਰੇ ਤੋਂ ਜ਼ਿਆਦਾ ਸ਼ਕਤੀ ਇਸ ਦੁਨੀਆ ਵਿੱਚ ਕਿਸੇ ਕੋਲ ਵੀ ਨਹੀਂ ਹੈ। ਗੁਪਤਚਰ ਬੋਲਿਆ ਕਿ ਮਹਾਰਾਜ, ਤੁਹਾਨੂੰ ਉਸ ਸੂਰਵੀਰ ਯੋਧੇ ਨੂੰ ਜਾਂ ਉਸ ਫਕੀਰ ਨੂੰ ਜਾ ਕੇ ਮਿਲਣਾ ਚਾਹੀਦਾ ਹੈ। ਤਾਂ ਰਾਜਾ ਕੰਸ ਬਾਬਾ ਜੀ ਨੂੰ ਲੱਭਦਾ ਹੋਇਆ ਜੰਗਲਾਂ ਵਿੱਚ ਆ ਗਿਆ ਅਤੇ ਇੱਕ ਥਾਂ ਬਾਬਾ ਜੀ ਬੈਠ ਕੇ ਭਗਤੀ ਕਰਦੇ ਸੀ। ਰਾਜਾ ਕੰਸ ਬੋਲਿਆ ਕਿ ਇਹ ਸੂਰਵੀਰ ਯੋਧਾ ਤੇਰੇ ਸਾਹਮਣੇ ਮਹਾਰਾਜ ਕੰਸ ਖੜੇ ਹਨ। ਤਾਂ ਚਾਨੂਰ ਮਹਾਰਾਜ ਆਪਣੀ ਭਗਤੀ ਵਿੱਚ ਲੀਨ ਰਹੇ। ਤਾਂ ਰਾਜੇ ਕੰਸ ਨੇ ਬਾਬਾ ਜੀ ਤੇ ਵਾਰ ਕਰਨ ਲਈ ਤਲਵਾਰ ਕੱਢ ਲਈ। ਜਦੋਂ ਰਾਜੇ ਨੇ ਤਲਵਾਰ ਨਾਲ ਹਮਲਾ ਕੀਤਾ ਤਾਂ ਉਹ ਤਲਵਾਰ ਗਾਇਬ ਹੋ ਗਈ। ਰਾਜਾ ਕੰਸ ਆਪਣਾ ਹੱਥ ਬਾਬਾ ਜੀ ਵੱਲ ਮਾਰਨ ਲੱਗਾ ਤਾਂ ਬਾਬਾ ਜੀ ਨੇ ਉਸ ਦਾ ਹੱਥ ਫੜ ਲਿਆ। ਬਹੁਤ ਜ਼ਿਆਦਾ ਜ਼ੋਰ ਲਾਉਣ ਤੇ ਵੀ ਕੰਸ ਆਪਣਾ ਹੱਥ ਨਹੀਂ ਛਡਾ ਸਕਿਆ। ਤਾਂ ਕੰਸ ਨੇ ਸੋਚਿਆ ਕਿ ਇਹ ਤਾਂ ਬਹੁਤ ਜ਼ਿਆਦਾ ਸੂਰਵੀਰ ਯੋਧਾ ਹੈ। ਤਾਂ ਕੰਸ ਨੇ ਕਿਹਾ ਕਿ ਮੈਂ ਤੁਹਾਡੀ ਪ੍ਰੀਖਿਆ ਲੈ ਰਿਹਾ ਸੀ, ਮੈਂ ਤੁਹਾਡਾ ਮਿੱਤਰ ਹਾਂ। ਤਾਂ ਬਾਬਾ ਚਾਨੂਰ ਜੀ ਨੇ ਉਹਨਾਂ ਦਾ ਹੱਥ ਛੱਡ ਦਿੱਤਾ ਅਤੇ ਅਤੇ ਬਾਬਾ ਚਾਨੂਰ ਜੀ ਉੱਠੇ। ਇੱਕਦਮ ਉੱਠਣ ਕਾਰਨ ਚਾਨੂਰ ਮਹਾਰਾਜ ਜੀ ਦਾ ਲੰਗੋਟ ਫਟ ਗਿਆ ਤੇ ਲੰਗੋਟ ਫਟ ਗਿਆ। ਰਾਜਾ ਕੰਸ ਬੋਲਿਆ ਕਿ ਏ ਸੂਰਵੀਰ ਯੋਧਾ, ਮੈਂ ਤੁਹਾਡਾ ਮਿੱਤਰ ਹਾਂ, ਤੁਸੀਂ ਮੇਰੇ ਨਾਲ ਮੇਰੇ ਰਾਜ ਮਹਿਲ ਚੱਲੋ, ਮੈਂ ਤੁਹਾਨੂੰ ਆਪਣਾ ਮਿੱਤਰ ਬਣਾ ਕੇ ਰੱਖੂੰਗਾ ਅਤੇ ਆਪਣੀ ਸੈਨਾ ਦਾ ਸੈਨਾਪਤੀ ਬਣਾ ਦਊਂਗਾ। ਤਾਂ ਬਾਬਾ ਚਾਨੂਰ ਜੀ ਬੋਲੇ ਕਿ ਮੈਂ ਤੁਹਾਡੇ ਨਾਲ ਜਾਣ ਲਈ ਤਿਆਰ ਹਾਂ, ਲੇਕਿਨ ਮੇਰਾ ਲੰਗੋਟ ਫਟ ਗਿਆ ਹੈ, ਮੈਂ ਇਸ ਅਵਸਥਾ ਵਿੱਚ ਤੁਹਾਡੇ ਨਾਲ ਨਹੀਂ ਜਾ ਸਕਦਾ। ਤਾਂ ਰਾਜਾ ਬੋਲਿਆ ਕਿ ਮੈਂ ਇਸ ਵੇਲੇ ਤੁਹਾਡੇ ਲਈ ਇੰਨੇ ਜ਼ਿਆਦਾ ਕੱਪੜਿਆਂ ਦਾ ਬੰਦੋਬਸਤ ਕਿਵੇਂ ਕਰਾਂ? ਤਾਂ ਰਾਜੇ ਕੰਸ ਨੇ ਕਿਹਾ ਕਿ ਬਾਬਾ ਜੀ, ਤੁਸੀਂ ਹੀ ਮੈਨੂੰ ਕੁਝ ਉਪਾਅ ਦੱਸੋ। ਤਾਂ ਬਾਬਾ ਜੀ ਨੇ ਰਾਜੇ ਕੰਸ ਨੂੰ ਕਿਹਾ ਕਿ ਤੁਸੀਂ 72 ਪ੍ਰਕਾਰ ਦੇ ਚਮੜੇ ਮੰਗਵਾਓ। ਜਦੋਂ ਰਾਜੇ ਕੰਸ ਨੇ 72 ਪ੍ਰਕਾਰ ਦੇ ਚਮੜੇ ਮੰਗਵਾਏ ਤਾਂ ਬਾਬਾ ਜੀ ਨੂੰ ਰਾਜੇ ਕੰਸ ਨੇ ਕਿਹਾ ਕਿ ਆਹ ਲਓ 72 ਪ੍ਰਕਾਰ ਦੇ ਚਮੜੇ ਤੁਹਾਡੇ ਲਈ। ਤਾਂ ਬਾਬਾ ਜੀ ਨੇ ਜਦੋਂ ਉਹ 72 ਪ੍ਰਕਾਰ ਦੇ ਕੱਚੇ ਅਤੇ ਪੱਕੇ ਚਮੜੇ ਪਹਿਨੇ ਤਾਂ ਉਹ ਚਮੜੇ ਬਾਬਾ ਜੀ ਦੇ ਸਰੀਰ ਦੇ ਇੱਕ ਭਾਗ ਨੂੰ ਵੀ ਢੱਕ ਨਾ ਸਕੇ। ਉਸ ਸਮੇਂ ਬਾਬਾ ਚਾਨੂਰ ਜੀ ਨੇ ਘੋਸ਼ਣਾ ਕੀਤੀ ਕਿ ਮੈਂ ਅੱਜ ਤੋਂ ਛੋਟੀ ਜਾਤੀ ਦਾ ਦੇਵਤਾ ਹੋਵਾਂਗਾ। ਚਾਨੂਰ ਮਹਾਰਾਜ ਜੀ ਨੇ ਕਿਹਾ ਕਿ ਇਸ ਜਾਤੀ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਨਮ ਲੈਣਗੇ ਅਤੇ ਇਸ ਜਾਤੀ ਵਿੱਚ ਡਾਕਟਰ BR Ambedkar ਵੀ ਜਨਮ ਲੈਣਗੇ। ਉਸ ਤੋਂ ਬਾਅਦ ਚਾਨੂਰ ਮਹਾਰਾਜ ਜੀ ਰਾਜੇ ਕੰਸ ਨਾਲ ਉਹਨਾਂ ਦੇ ਮਹਿਲ ਵਿੱਚ ਚਲੇ ਗਏ ਅਤੇ ਰਾਜੇ ਨੇ ਉਹਨਾਂ ਨੂੰ ਆਪਣਾ ਮਿੱਤਰ ਅਤੇ ਸੈਨਾਪਤੀ ਬਣਾ ਲਿਆ। ਕਹਾਣੀ ਅਸੀਂ ਤੁਹਾਨੂੰ ਚੌਥੇ ਭਾਗ ਵਿੱਚ ਦੱਸਾਂਗੇ। ਪੀਰਾਂ ਫਕੀਰਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ।